ਚੱਲਦੀ ਆ ਸਫਾਈ ਟਰੈਕਟਰ ਦੇ ਡਿੱਗਰ ਦੀ। ਕਣਕ ਵਾਲੇ ਖੇਤ ਸੀ ਇਹ, ਪਹਿਲੀ ਵਾਰ ਆਲੂ ਲੱਗਾ ਇਹ 'ਚ ਵੀ। ਦੇਖੋ ਰੌਣਕ ਮੇਲਾ ਵੱਖੋ ਵੱਖਰਾ। ਉਹ ਆ ਗਈ ਨਾਲ ਹੀ। ਸ਼ਰਤ ਆ ਹੁਣ ਦੱਸੋ ਕਿੰਨੇ ਕਿੰਨੇ ਦੀ ਲਾਉਣੀ ਅੰਕਲ? ਉਹ ਵੀ ਆ ਗਿਆ, ਵਿਹਲਾ ਹੋ ਗਿਆ ਉੱਧਰ। ਅੱਖਾਂ ਦੇਖ ਚੜ੍ਹੀਆਂ, ਦੇਖ ਨਸ਼ੇੜੀ ਦੀਆਂ। ਸਤਿ ਸ਼੍ਰੀ ਅਕਾਲ ਵੀਰ ਜੀ, ਆ ਗਏ ਸੀ ਆਪਾਂ ਮੋਟਰ ਤੇ, ਤੇ ਕਰਦੇ ਅੱਜ ਦਾ ਵਲੌਗ ਸ਼ੁਰੂ। ਆਪਣਾ ਸੋਨੂ ਸੇਠ, ਬੋਲ ਵੀ ਕੁਝ। ਹੂੰ।
ਅਰੇ ਬੋਲਾਂਗੇ।
ਉਹ ਉੱਧਰ ਬਿੱਲੀ ਦਾ ਵਲੋਗੜਾ ਦੇਖੋ। ਲੁੱਟਦਾ ਨਜ਼ਾਰੇ, ਬਾਕੀ ਖਾਣੇ ਰੋਟੀ ਰੂਟੀ ਇਹਨਾਂ ਨੂੰ ਹੁਣ।
ਮੈਂ ਕਿਹਾ ਉਹ ਮੋਟਰਸਾਈਕਲ ਝੋਤਾ ਲੈ ਕੇ ਚਲੇ ਗਿਆ, ਉਹ ਚਾਬੀ ਤਾਂ ਉਹਦੇ 'ਚ ਹੀ ਆ, ਉਹ ਘਰ ਦੀ।
ਚੱਲੀ ਜਾਂਦਾ ਵੀਰ ਜੀ ਕੰਮ ਤੇ ਧੁੱਪ ਨਿਕਲ ਆਈ, ਦਿਨ ਵਧੀਆ ਲੱਗ ਗਿਆ ਪੂਰਾ, ਓਕੇ ਰਿਪੋਰਟ ਆ। ਆਪਣੇ ਚੱਲਦੇ ਪਏ, ਇੱਕ ਉਹ ਉੱਧਰ ਲਾ ਕੇ ਬੈਠਾ ਈ, ਇੱਕ ਇੱਧਰ ਲਾ ਕੇ ਬੈਠਾ ਈ, ਤੇ ਇੱਕ ਆਪਣਾ ਉਹ ਉੱਧਰ ਚੱਲਦਾ ਡਿੱਗਰ ਅੱਜ। ਢੇਰੀਆਂ ਲਾਗੇ ਵਾਲੇ 2 ਕਿੱਲੇ ਜਿਹੜੇ ਰਹਿੰਦੇ ਸੀ ਡੇਢ। ਬਾਕੀ ਇੱਧਰ ਚੱਲੀ ਜਾਂਦਾ ਕੰਮ। ਇੱਧਰ ਰਾਸ਼ਨ ਹੈ ਨਹੀਂ ਜਮਾਂ ਵੀ ਗੋਲੀ ਸਾਈਜ਼ ਦੇ ਆਲੂ, ਪਰ ਇਹਦੇ ਇੱਧਰ ਆਪਣੇ ਨਾ ਉੱਧਰ ਨਾਲੋਂ ਘੱਟ ਨਿਕਲੇ ਆਲੂ ਆਪਦੇ ਖਾਤਿਆਂ ਨਾਲੋਂ, ਨਾਲ ਲਿਆਂ ਉੱਧਰ ਨਾਲੋਂ ਜਿਹੜਾ ਪਹਿਲੇ ਪਲਾਟ ਪੱਟੇ ਨਾ, ਉੱਧਰ ਨਾਲੋਂ ਫਰਕ ਆ। ਉੱਧਰ ਆਲੂ ਜ਼ਿਆਦਾ ਸੀ। ਚੱਲਦੀ ਆ ਸਫਾਈ ਟਰੈਕਟਰ ਦੇ ਡਿੱਗਰ ਦੀ, ਤੇ ਕਰਕੇ ਸਫਾਈ ਇੱਧਰ ਥੱਲੇ ਵਾਲਾ ਪੱਟਣਾ। ਇਹ 'ਚ ਉੱਦਾਂ ਆਲੂ ਬਹੁਤ ਛੋਟਾ, ਗੋਲੀ ਤੇ ਬੀ ਆ, ਰਾਸ਼ਨ ਸਾਈਜ਼ ਹੈ ਨਹੀਂ ਜਮਾਂ ਵੀ। ਕੋਈ ਕੋਈ ਦਾਣਾ ਹੀ ਆ ਮਾੜਾ ਮੋਟਾ ਜਿਹੜਾ ਮੋਟਾ ਹੋਇਆ, ਨਹੀਂ ਤੇ ਇੱਦਾਂ ਹੀ ਆ ਛੋਟਾ ਛੋਟਾ ਹੀ। ਤੇ ਝਾੜ ਵੀ ਘੱਟ ਆ ਇਹਦਾ। ਕਣਕ ਵਾਲੇ ਖੇਤ ਸੀ ਇਹ, ਪਹਿਲੀ ਵਾਰ ਆਲੂ ਲੱਗਾ ਇਹ 'ਚ ਵੀ, ਤਾਂ ਵੀ ਝਾੜ ਇੰਨਾ ਵਧੀਆ ਨਹੀਂ ਨਿਕਲਿਆ ਇਹਦਾ। ਆਪਣੇ ਉੱਧਰਲੇ ਬੰਨੇ ਵਾਲਾ ਝਾੜ ਵਧੀਆ ਸੀ ਇਹਦੇ ਨਾਲੋਂ ਬਹੁਤ, ਤੇ ਇਹਦਾ ਰਾੜ ਓਨਾ ਕੁ ਆ, ਠੀਕ ਠਾਕ ਹੀ। ਚਲੋ ਬਾਕੀ ਦੇਖੋ ਕੀ ਬਣਦਾ ਹੁਣ। ਬਾਕੀ ਇੱਥੇ ਇੱਦਾਂ ਕੇਰੀ ਵੀ ਗੋਲੀ ਸੀ, ਉਹ ਫਰਕ ਹੋ ਸਕਦਾ ਮਾੜਾ ਮੋਟਾ, ਪਰ ਕੇਰੀ ਥੱਲੇ ਵੀ ਗੋਲੀ ਆ ਇਹਦੇ, ਇੱਧਰਲੇ ਨਾਲ ਦੀ ਪੈਲੀ ਆ, ਉਹਦੇ 'ਚ ਫਰਕ ਆ ਝਾੜ ਦਾ, ਉਹ 'ਚ ਓਕੇ ਆ ਫਿਰ ਵੀ ਇਹਦੇ ਨਾਲੋਂ ਤਾਂ। ਇੱਧਰ ਓਕੇ ਆ, ਇੱਧਰ ਆਦੇ ਰਾਸ਼ਨ ਦੇ ਦਾਣੇ ਵੀ ਹੈਗੇ ਵਿੱਚ। ਬਾਕੀ ਚੱਲਿਆ ਅੰਕਲ ਲੈ ਕੇ ਟਰੈਕਟਰ ਥੱਲੇ, ਥੱਲੇ ਪਟਾਈ ਸ਼ੁਰੂ ਕਰਨ ਲੱਗੇ ਹੁਣ। ਉਹਦਾ ਵੀ ਆਖਰੀ ਗੇੜਾ ਰਹਿ ਗਿਆ ਤੇ ਉਹ ਵੀ ਆ ਜਾਊਗਾ ਇੱਧਰ ਹੀ ਥੱਲੇ ਹੀ। ਹਾਂ, ਇੰਨਾ ਪਲਾਟ ਪੱਟ ਕੇ ਅੱਜ ਥੱਲੇ ਵਾਲਾ, ਤੇ ਆਹ ਬਾਕੀ ਇੱਕ ਡਿੱਗਰ ਉੱਧਰ ਲੱਗਾ ਹੋਇਆ, ਪੱਟ ਕੇ ਲੈ ਜਾਣਾ ਢੇਰੀਆਂ ਤੇ। ਬਾਕੀ ਦੇਖੋ ਜੇ ਇੰਨਾ ਭਰਿਆ ਗਿਆ ਟਾਈਮ ਨਾਲ, ਇੱਧਰ ਵੀ ਪੱਟ ਲਾਂਗੇ ਮਾੜਾ ਮੋਟਾ।
ਨਹੀਂ ਤਾਂ ਫੇਰ ਇਹੀ ਪੱਟਣਾ ਅੱਜ। ਮੌਸਮ ਵਧੀਆ ਅੱਜ, ਐਂ ਧੁੱਪ ਧੁੱਪ ਲੱਗੀ ਹੋਈ ਆ, ਓਕੇ ਰਿਪੋਰਟਾਂ ਜਮਾਂ। ਵਿੱਚ ਆ ਦੇ ਸਾਈਜ਼ ਹੈਗਾ, ਓਕੇ ਆ। ਪਰ ਇਹ ਪੈਲੀਆਂ ਦਾ ਫਰਕ ਆ। ਮਿੱਟੀ ਦੇ ਡਲੇ ਦੇਖੋ ਕਿੱਦਾਂ ਆਪਣੇ ਉਧਰਲੇ ਪਲਾਟ 'ਚ ਨਹੀਂ ਆਉਂਦੇ ਸੀ। ਬਾਕੀ ਤੁਸੀਂ ਦੇਖ ਸਕਦੇ ਹੋ, ਓਕੇ ਰਿਪੋਰਟ ਆ। ਲੱਗਾ ਹੋਇਆ ਜੀ ਅੰਕਲ ਆਲੂ ਪੱਟਣ, ਤੇ ਨਾਲ ਨਾਲ ਹੀ ਚੁਗਾਈ ਵਾਲੇ ਵੀ ਲੱਗੇ ਹੋਏ ਆ ਆਪਣੇ ਬੰਦੇ ਸਾਰੇ। ਚੱਲੀ ਜਾਂਦਾ ਕੰਮ। ਆਉਂਦਾ ਜੀ ਹੋਰ ਵੀ ਉੜਿਆ ਹੀ ਜੋਤਾ ਲੱਗਾ, ਉਹ ਵੀ ਇੱਧਰ ਪਟਾਈ ਕਰਨ। ਉੱਪਰਲਾ ਹੋ ਗਿਆ ਸਾਰਾ, ਹੁਣ ਇੱਧਰ ਸ਼ੁਰੂ ਕਰੂਗਾ ਵੀ। ਪਹਿਲਾਂ ਸਿੰਗਲ ਕਰਕੇ ਜੋ ਚੁਗਾਈ ਹੋ ਗਈ, ਫਿਰ ਡਬਲ ਕਰਦੇ ਆ। ਜਿਹੜਾ ਆਪਣਾ ਦੂਜਾ ਨਵਾਂ ਡਿੱਗਰ ਹੈ ਕਿ ਰਾਵਾਂ ਜਾਨੂ ਵਾਲਿਆਂ ਦਾ, ਉਹਦੇ ਪਿੱਛੇ ਪੱਤੇ ਜਿਹੇ ਲੱਗੇ ਹੋਏ ਆ, ਉਹਦੀ ਡਬਲ ਪਟਾਈ ਨਾਲ ਹੀ ਹੋ ਜਾਂਦੀ ਆ, ਚੱਲੀ ਜਾਂਦਾ ਕੰਮ। ਇਹਨਾਂ 'ਚ ਇੱਦਾਂ ਆਲੂ ਸਾਈਡ ਤੇ ਆ ਜਾਂਦਾ, ਮੁੜ ਕੇ ਅਗਲੀ ਵਾਰ ਟਾਇਰ ਆ ਜਾਂਦਾ ਉੱਤੇ, ਤਾਂ ਕਰਕੇ ਫਿਰ ਚੁਗਾਈ ਤੋਂ ਬਾਅਦ ਡਬਲ ਪਟਾਈ ਹੁੰਦੀ। ਦੇਖੋ ਰੌਣਕ ਮੇਲਾ ਵੱਖੋ ਵੱਖਰਾ ਹੈਗਾ ਕਿ ਨਹੀਂ ਸਵਾਦ।
ਉਹ ਪੈਸ ਭਰਾ ਦੰਦੀ ਵੱਢ ਦਿੰਦੇ ਕਈ ਵਾਰੀ।
ਕੌਣ? ਉਹ ਨਹੀਂ ਵੱਢਦੇ। ਹਾਂ, ਤੇ ਜਮਾਂ ਨਿੱਕੇ ਨਿੱਕੇ ਬੱਚੇ ਜਿਹੜੇ ਹੋਏ ਆ ਹਜੇ। ਉਹ ਆ ਗਈ ਨਾਲ ਹੀ, ਨਾਲ ਹੀ ਆ ਗਈ।
ਬੱਚਾ ਕਿਹੜਾ ਇਹਦਾ ਇਹਨਾਂ ਚੋਂ? ਓਏ ਭਾ ਮਾਰਨਾ
ਆ ਲੱਗਦਾ।
ਆਹ ਵਾਲਾ ਪਤਾ ਲੱਗ ਜਾਂਦਾ ਇਦਾਂ ਹੀ।
ਕਰੋ ਚੈੱਕ।
ਰੁਕ 2 ਮਿੰਟ, ਚੁੱਪ ਕਰ ਜੀ, ਬੋਲੀ।
ਬਹਿ ਗਿਆ ਖੋਲ ਕੇ।
ਜਦੋਂ ਢੋਣਾ ਹੈ ਨਾ।
ਉਦੋਂ ਪੱਟਣਾ ਵਾ ਅੰਕਲ ਕਹਿੰਦਾ।
ਨਹੀਂ ਨਹੀਂ, ਮੈਂ ਕਿਹਾ ਕੋਈ ਪੜ ਦੇਣਾ, ਹਵਾ ਫਿਰ ਜੂ।
ਫਾਇਦਾ ਹੀ ਨਹੀਂ।
ਨਹੀਂ ਕਹਿੰਦਾ ਅੰਕਲ ਕਹਿੰਦਾ ਨਾ ਕੋਈ ਫਾਇਦਾ ਨਹੀਂ।
ਕੱਢ ਦੀ ਨਾ ਬਾਹਰ, ਕੱਢ ਦੀ ਨਾ ਬਾਹਰ, ਕੱਪੜਾ ਕੱਢ।
ਅੰਕਲ ਕਹਿੰਦਾ ਫਾਇਦਾ ਹੀ ਕੋਈ ਨਹੀਂ। ਨਾ ਨਾ, ਗਲਤ ਗੱਲ ਆ ਯਾਰ, ਤੂੰ ਗਲਤ ਖੋਲਿਆ ਹਨਾ ਅੰਕਲ, ਐਵੇਂ ਲੱਗਾ
ਉਹ ਕੱਪੜੇ ਨਾਲ ਕੱਢ ਦੇਣਾ ਭਰਾਵਾ।
ਇਹ ਕਿਹੜਾ ਨਿਕਲਣਾ ਇਹਦੇ ਚੋਂ?
ਹੋਇਆ। ਲੱਗਾ ਕੱਢਣ, ਉਹ ਲੱਗਾ ਕੱਢਣ, ਮੰਨਦਾ ਅਗਲਾ।
ਕੱਢਦਾ, ਸ਼ਰਤ ਲਾ ਮੇਰੇ ਨਾਲ, ਸ਼ਰਤ ਲਾ ਮੇਰੇ ਨਾਲ।
ਲੈ ਸ਼ਰਤ ਆ ਹੁਣ ਦੱਸੋ ਕਿੰਨੇ ਕਿੰਨੇ ਦੀ ਲਾਉਣੀ ਅੰਕਲ?
ਬੋਲ। ਉਹ ਕੌਣ ਟਰੈਕਟਰ ਲਿਆ?
ਕਿਹੜਾ ਟਰੈਕਟਰ?
ਉਹ 90 ਕੱਢੀ ਫਿਰਦਾ ਯਾਰ, ਕੀ ਕਰਨਾ ਇਹਨੇ?
ਟਰਾਲਾ ਪਾਉਣ ਲੱਗੇ ਹੁਣੇ। ਚਲੋ ਚਲੀਏ, ਕਰੋ ਸਟਾਰਟ, ਮਾਰੋ ਸੈਲਫ।
ਮੈਂ ਬਾਬੂ ਜੀ ਕਿੱਥੇ ਗਿਆ?
ਚਲੋ ਮਾਰੋ ਸੈਲਫ। ਚੱਲ ਤੋਰ। ਉਧਰ ਹਲ ਮਾਰਨ ਲੱਗਾ ਈ ਬਾਪੂ।
ਆ ਗੱਡੀ ਪਾਈ ਗਏ ਸਾਰੀ।
ਪਾਲੇ ਝੱਟੇ ਮਗਰ ਤੇਰਾ ਜਾਂਦਾ ਵੇਖ ਜਾਈਦਾ ਕਿ ਨਹੀਂ। ਵੀਡੀਓ ਦੇ ਚੱਕਰ 'ਚ ਟਰੈਕਟਰ ਵੀ ਨਾਲ ਨਾਲ ਕਰਕੇ ਲਵਾਉਣ ਡੇ। ਓ ਉਧਰ ਆ ਤਿੰਨ ਖੜੇ, ਇੱਧਰ ਆ ਦੋ। ਲਓ ਵੀ ਆ ਗਏ ਹਲ ਮਾਰ ਕੇ ਢੇਰੀਆਂ ਵਾਲੇ ਮੂਹਰਲੇ ਥਾਂ 'ਚ। ਤੇ ਬਾਕੀ ਇੱਧਰ ਲੱਗੇ ਹੋਏ ਆ, ਲਾਤੇ ਆ। ਹੁਣ ਇਹਨਾਂ ਮਗਰ ਪਾਉਣੇ ਟਰਾਲੀਆਂ ਲਾ ਕੇ। ਲੱਗਾ ਹੋਇਆ ਕਿ ਨਹੀਂ ਰੌਣਕ ਮੇਲਾ? ਚੱਲਦਾ ਹੀ ਕੰਮ ਜੋਰਾਂ ਤੇ। ਉਧਰ ਲੱਗੇ ਹੋਏ ਆ, ਇੱਕ ਉਹ ਖੜਾ, ਇੱਕ ਇੱਧਰ ਚੱਲਦਾ ਪਿਆ। ਆਪਾਂ ਵੀ ਲੋਡਿੰਗ ਕਰਾਉਣ ਲੱਗ ਗਏ ਮਾਲ ਦੀ, ਚੱਕੀਏ ਟਾਈਮ ਨਾਲ ਹੀ। ਕਰਦੇ ਕਰਦੇ ਮੁੜ ਕੇ ਹਨੇਰਾ ਹੋਈ ਜਾਂਦਾ ਰੋਜ਼। ਲਓ ਜੀ, ਉਹ ਵੀ ਆ ਗਿਆ, ਵਿਹਲਾ ਹੋ ਗਿਆ ਉੱਧਰ ਹੀ। ਲਓ ਜੀ, ਲੱਗੇ ਹੋਏ ਆਪਾਂ ਇੱਧਰ ਮਾਲ ਚੁਕਾਉਣ ਤੇ ਉਧਰ ਆਪਣਾ ਵੱਡਾ ਟਰਾਲਾ ਪਹਿਲਾਂ ਭਰ ਕੇ ਆਪਾਂ ਖੜਾ ਕਰ ਆਂਦਾ ਸੀ, ਉਹ ਲੜਦਾ ਪਿਆ ਜੇ। ਤੇ ਆ ਵੀ ਭਰ ਕੇ ਖੜੀ ਕੀਤੀ ਹੋਈ ਆ। ਉਹਨਾਂ ਚਿਰ ਆਹ ਲੋਡ ਕਰਾ ਕੇ ਫੇਰ ਲੈ ਕੇ ਚੱਲਦੇ ਇਹਨੂੰ। ਚਲੇ ਲੈ ਸੋਨੂ ਸੇਠ,
ਨਹੀਂ ਨਹੀਂ, ਕੰਮ ਬਲੌਗ ਦੀ ਦਾ।
ਹਾਂਜੀ।
ਕਿਆ ਕਹਿਣਾ ਚਾਹਤੇ ਹੋ? ਅੱਖਾਂ ਦੇਖ ਚੜੀਆਂ, ਦੇਖ ਨਸ਼ੇੜੀ ਦੀਆਂ, ਖਾ ਲੈਂਦੇ ਆ ਤੜਕੇ ਉੱਠਦੇ।
ਕੀ ਖਾਧਾ? ਅੱਖਾਂ ਕਹਿਣਾ ਚੜੀਆਂ, ਇੰਨੀ ਕੁ ਖਾਧੀ,
ਆ ਵੇਖ ਲਓ ਹਾਲ।
ਜ਼ਿਆਦਾ ਨਹੀਂ ਖਾਧੀ।
ਹਾਂ ਖਾਧੀ ਉੱਥੇ ਗੱਪਾਂ ਵੇਖ ਲਓ ਇਹਦੇ ਕੋ, ਸਵੇਰ ਦਾ ਇੱਥੇ ਤੁਰਿਆ ਫਿਰਦਾ ਕੇ ਖਾਧੀ ਹੈਂ।
ਮਿੱਟੀ ਖਾਧੀ ਆ ਅੱਖਾਂ 'ਚ।
ਆਹੋ ਮਿੱਟੀ ਪਈ ਆ।
ਪਤਾ ਕੀ ਕਹਿੰਦਾ? ਕਹਿੰਦਾ ਇੰਨੀ ਜੋਗੇ ਹੈਗੇ ਆ।
ਤੇ ਸਾਡਾ ਪਲਾਨ ਨਹੀਂ ਸੀ ਜਾਣ ਦਾ, ਵੀ ਨਹੀਂ ਜਾਣ ਡਿਆ ਪਿਆ ਸੀਗਾ। ਤੇ ਕਹਿੰਦਾ ਮੈਂ ਚਲਾਉਣਾ ਚੱਲ ਕੇ ਟਰੈਕਟਰ, ਚੱਲ ਗਿਆ ਵਾ ਟਰੈਕਟਰ ਤੇ। ਹੁਣ ਦੇਖਦੇ ਕੀ ਜੰਪ ਚੜਦਾ ਈ ਉਹ, ਬਾਕੀ ਵੇਖਦੇ ਆ ਕੋਈ ਲੱਗਾ ਸੈਲਫ ਮਾਰਨ।
ਮੈਂ ਘੇਰਨਾ ਬਸ।
ਹੋਰ ਬੈਗ ਲਿਆ ਕੇ ਚ ਮਾਰੀ ਓਏ। ਉਹ ਆ ਵੀ ਪੰਗਾ ਸ਼ੁਗਲਾ ਦੇਖੋ ਇੱਕ, ਉਧਰ ਲਾਮ ਨਾਲ ਢੇਰੀਆਂ ਲਵਾਉਣ ਲੱਗੇ ਹੋਏ ਸੀ, ਇੱਧਰ ਆ ਸੈਨ ਆਈ ਪਈ। ਲੱਗੇ ਹੋਏ ਈ ਉਹ ਕੰਮ ਚੱਲੀ ਜਾਂਦਾ। ਤੇ ਉਧਰ ਸੋਨੂੰ ਸੇਠ ਲੱਗਾ ਹੋਇਆ ਅੱਜ ਟਰੈਕਟਰ ਤੇ। ਰੋਕ ਲਾ, ਰੋਕ ਲਾ, ਰੋਕ ਲਾ, ਖਿੱਚ ਕੇ, ਖਿੱਚ ਕੇ, ਵੈਰੀ ਗੁੱਡ, ਰੋਕ ਦੇ, ਰੋਕ ਦੇ, ਰੋਕ ਦੇ। ਤੇ ਚੱਲਦੇ ਸੋਨੂੰ ਸੇਠ ਕੋਲ। ਹੁਣ ਲਾਈਟਾਂ ਜਗਾਈਆਂ, ਅੱਧੀ ਲਾਈਨ ਭਰਾ ਲਈ ਪਤੰਦਰ ਨੇ। ਆ ਗਏ ਆਪਾਂ ਸੋਨੂੰ ਸੇਠ ਤੋਂ, ਲੱਗਾ ਹੋਇਆ ਸੀ ਬੁੱਕਲ ਮਾਰ ਕੇ ਲੋਈ ਦੀ ਬੈਠਾ ਸੀ ਉਹ ਟੌਰ ਨਾਲ ਟਰੈਕਟਰ ਤੇ। ਚੋਬਰ ਕਹਿੰਦੇ ਐ ਅੱਖਾਂ ਅੱਜ ਇਹਦੀਆਂ ਚੜ੍ਹੀਆਂ ਪਈਆਂ, ਅੱਜ ਕੋਈ ਖਾਧਾ ਲੱਗਦਾ ਈ ਇਹਦਾ। ਬਾਕੀ ਲੱਗੇ ਹੋਏ ਬੰਦੇ ਲੋਡ ਕਰਨ ਵਾਲੇ। ਡਬਲ ਕਰ ਲਿਓ, ਠੀਕ ਹੈ। ਅੱਛਾ, ਸਨੋਜ ਉੱਤੇ ਚਲ ਗਿਆ ਵਾ ਜੀ। ਆਖਰੀ ਟਰਾਲਾ ਕਰ ਲਿਆ ਆਪਾਂ ਲੋਡ ਤੇ ਇਹਨੂੰ ਲਾਹ ਕੇ ਹੁਣ ਲਾਉਣੇ ਢੇਰੀ ਤੇ। ਕਰਕੇ ਮਾਲ ਮੂਲ ਲੋਡ ਤੁਰ ਪਏ ਆ। ਆ ਬੋਰੀ ਚੱਕ ਲਿਓ ਖਾਲੀ। ਤੇ ਕਰਕੇ ਮਾਲ ਢੇਰੀ ਢੂਰੀ ਤੇ ਲਾ ਕੇ ਚੱਲਦੇ ਘਰੇ ਢੇਰੀ ਢੱਕ ਕੇ। ਟਰੈਕਟਰ ਵਗੈਰਾ ਕਰਤੇ ਆਪਾਂ ਅੰਦਰ, ਇੱਕ ਰਹਿ ਗਿਆ ਬਾਹਰ ਤੇ ਉਹ ਭਾਜੀ ਹੁਣੀ ਲੈ ਕੇ ਆਉਣਗੇ ਹੁਣ। ਤੇ ਲੇਬਰ ਆਪਣੀ ਵੀ ਇੱਧਰ ਲੱਗੀ ਹੋਈ ਰੋਟੀ ਰੂਟੀ ਬਣਾਉਣ। ਤੇ ਬਾਕੀ ਅੱਜ ਫਲਾਈਓਵਰ ਵਾਲੀਆਂ ਲਾਈਟਾਂ ਵੀ ਜਾਗੀਆਂ ਵਾ, ਕਦੇ ਕਿਸੇ ਦਿਨ ਜਗਾ ਦਿੰਦੇ, ਕਿਸੇ ਦਿਨ ਨਹੀਂ। ਚਲੋ ਬਾਈ, ਤੇ ਬਾਕੀ ਸਵੇਰੇ ਇੱਦਾਂ ਅੱਧੀ ਅੱਧੀ ਲੇਬਰ ਕਰਨੀ ਦੋ ਜਗ੍ਹਾ, ਇੱਧਰ ਕਿਉਂਕਿ 2 ਕਿੱਲੇ ਹੀ ਆ, ਉਹ ਪੱਟਣਗੇ ਤੇ ਬਾਕੀ ਕਿੱਲਾ ਡੇਢ ਕਿੱਲਾ ਉੱਧਰ ਉਹ ਪੱਟਣਾ। ਤੇ ਸਵੇਰੇ ਆਵਾਂਗੇ ਟਾਈਮ ਨਾਲ। ਤੇ ਮੇਰਾ ਵੀਰ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਤੇ ਸਾਰੇ ਜਣੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ, ਤੇ ਕਿਉਂਕਿ ਹੌਸਲਾ ਫੇਰ ਹੀ ਮਿਲਦਾ ਮਾੜਾ ਮੋਟਾ ਵੀਡੀਓ ਪਾਉਣ ਦਾ, ਤੇ ਫਿਰ ਬੰਦਾ ਹੋਰ ਅੱਗੇ ਵਲੌਗ ਬਣਾ ਲੈਂਦਾ ਤੇ ਵੀਡੀਓ ਪਾ ਦਿੰਦਾ ਆ। ਚਲੋ ਠੀਕ ਆ ਵੀਰ ਜੀ, ਮਿਲਦੇ ਆ ਨਵੇਂ ਵਲੌਗ ਦੇ ਵਿੱਚ। ਧੰਨਵਾਦ ਜੀ।
ਛੇਤੀ ਛੇਤੀ ਸਬਸਕ੍ਰਾਈਬ ਕਰੋ ਬਾਈ।